ਆਹ ਘਰ 'ਚ ਨਾ ਇੱਕ ਬਜ਼ੁਰਗ ਮਾਤਾ ਰਹਿੰਦੀ ਹੁੰਦੀ ਸੀ, ਹਨਾ। ਉਹ ਇੱਥੇ ਦੇਹਲੀਆਂ ਤੇ ਬੈਠੀ, ਇੱਥੇ ਇੱਥੋਂ ਦੀ ਮੈਂ ਲੰਘਿਆ ਜਾਵਾਂ, ਉਹਨੂੰ ਮੈਂ ਕਿਹਾ ਵੀ ਚਾਚੀ ਨਵੇਂ ਸਾਲ ਦੀਆਂ ਵਧਾਈਆਂ। ਕਹਿੰਦੀ ਮੈਨੂੰ, ਕਹਿੰਦੀ ਵੀ ਪੁੱਤ ਸਾਡੇ ਬਜ਼ੁਰਗਾਂ ਦੇ ਕਿਹੜੇ ਨਵੇਂ ਸਾਲ, ਕਹਿੰਦੀ ਮੇਰੇ ਅੱਜ ਤੋਂ ਪੈਂਤੀ ਸਾਲ ਪਹਿਲਾਂ ਜਿਹੜਾ ਸਾਲ ਸੀ ਉੱਨੀ ਸੌ ਇਕਾਨਵੇਂ, ਕਹਿੰਦੀ ਮੇਰੇ ਭਾਅ ਦਾ ਉਹ ਚੜ੍ਹ ਗਿਆ। ਮੈਨੂੰ ਬਈ ਹੈਰਾਨੀ ਜਿਹੀ ਹੋਈ ਹਨਾ ਵੀ ਚਾਚੀ ਨੇ ਐਂ ਕਾਹਤੋਂ ਕਹਿਤਾ। ਤੇ ਜਦੋਂ ਉਹਨੂੰ ਪੁੱਛਿਆ ਚਾਚੀ ਤਾਂ ਐਂ ਕਿਉਂ ਕਿਹਾ, ਕਹਿੰਦੀ ਪੁੱਤ ਬਹਿ ਜਾ ਤੈਨੂੰ ਕਹਾਣੀ ਸੁਣਾਉਣੀ ਆ। ਕਹਿੰਦੀ ਮੈਂ ਤੇ ਮੇਰਾ ਪਤੀ ਦੋਵੇਂ ਰਹਿੰਦੇ ਇਕੱਠੇ ਸੀ, ਲੰਘਦੇ ਜਾਂਦੇ ਸੀ ਦਿਨ ਖੁਸ਼ੀ-ਖੁਸ਼ੀ ਕੱਟੇ ਸੀ। ਉੱਨੀ ਸੌ ਇਕਾਨਵੇਂ ਦੀ ਗੱਲ ਆ। ਛੋਟਾ ਪਰਿਵਾਰ ਜੀ ਸੀ ਦੋ ਵਸਦੇ, ਉੱਚੀ ਉੱਚੀ ਗੱਲਾਂ ਕਰ ਅਸੀਂ ਹੱਸਦੇ। ਇੱਕ ਦਿਨ ਲੱਗੀ ਖੌਰੇ ਨਾਜ਼ਰ ਕਿਸ ਦੀ, ਤੁਰ ਗਿਆ ਜਹਾਨੋਂ ਉਹ ਸੀ ਲੋੜ ਜਿਸ ਦੀ। ਸੀ ਝਾੜੀਆਂ ਚੋਂ ਨਿਕਲ ਕੇ ਸੱਪ ਲੜਿਆ, ਪਤੀ ਮੇਰਾ ਸਿਖਰ ਦੁਪਹਿਰੇ ਮਰਿਆ। ਕਹਿੰਦੀ ਮੈਂ ਭੋਗ ਫੁੱਲਾਂ ਤੱਕ ਹੋਈ ਬੈਠੀ ਝੱਲੀ ਸੀ, ਉਸ ਤੋਂ ਬਾਅਦ ਪੁੱਤ ਰਹਿ ਗਈ ਇਕੱਲੀ ਸੀ। ਖਾਣ ਨੂੰ ਪੈਂਦਾ ਸੀ ਕਰੇ ਵਿਹੜਾ ਸੈਂ ਸੈਂ, ਕੱਟਿਆ ਨਹੀਂ ਉਹ ਜਿਹੜਾ ਦੁੱਖ ਕਿਹੜਾ ਮੈਂ। ਕਹਿੰਦੀ ਮੈਂ ਤੇ ਮੇਰੇ ਪਤੀ ਦੋਨੇ ਆਹ ਘਰੇ ਰਹਿੰਦੇ ਹੁੰਦੇ ਸੀ। ਜਦੋਂ ਮੇਰਾ ਪਤੀ ਮਰ ਗਿਆ, ਕਹਿੰਦੀ ਉਹ ਸਾਲ 'ਚ ਮੈਂ ਇਕੱਲੀ ਰਹਿ ਗਈ ਸੀ ਇੱਥੇ, ਇਕੱਲੀ, ਹਨਾ। ਹੁਣ ਸੁਣੋ, ਉਦੋਂ ਜਦੋਂ ਮੇਰਾ ਪਤੀ ਮਰਿਆ, ਪੇਟ ਵਿੱਚ ਮੇਰੇ ਪਲ ਰਿਹਾ ਸੀ ਜੋ ਬੱਚਾ, ਪੰਜ ਮਹੀਨੇ ਸਾਂਭਿਆ ਮੈਂ ਕਿਵੇਂ ਤੈਨੂੰ ਦੱਸਾਂ। ਮਤਲਬ ਕਿ ਜਦੋਂ ਮੇਰਾ ਕਹਿੰਦੀ ਪਤੀ ਮਰਿਆ ਉਦੋਂ ਚਾਰ ਮਹੀਨਿਆਂ ਦਾ ਮੇਰੇ ਪੇਟ 'ਚ ਬੱਚਾ ਸੀ, ਉਹਨੂੰ ਮੈਂ ਪੰਜ ਮਹੀਨੇ ਸਾਂਭਿਆ ਕਿਵੇਂ ਤੈਨੂੰ ਦੱਸਾਂ। ਆਖਰਕਾਰ ਘੜੀ ਉਹ ਆ ਹੀ ਗਈ ਜਦੋਂ ਨਰਸ ਸੁਨੇਹਾ ਮੈਨੂੰ ਲਾ ਹੀ ਗਈ। ਤੇਰੀ ਕੁੱਖੋਂ ਮੁੰਡਾ ਹੋਇਆ ਭਾਗਾਂ ਵਾਲਾ ਦਿਨ ਸੀ, ਇੱਕ ਵਾਰ ਫੇਰ ਵਿਹੜੇ ਖੁਸ਼ੀਆਂ ਦਾ ਦਿਨ ਸੀ। ਹੁਣ ਟੱਬਰ 'ਚ ਦੋ ਜੀ ਹੋ ਗਏ ਖੁਸ਼ੀ ਜਾਪਦੀ, ਪੁੱਤ ਕਦੇ ਵੀ ਘਾਟ ਮੈਨੂੰ ਹੋਣ ਨਾ ਦੇਈਂ ਬਾਪ ਦੀ। ਮਤਲਬ ਕਿ ਆਪਦੇ ਪੁੱਤ ਨੂੰ ਕਹਿੰਦੇ ਵੀ ਮੈਨੂੰ ਘਾਟ ਆ ਜਿਹੜੀ ਉਹ ਪੂਰੀ ਕਰ ਬਾਪ ਦੀ, ਹਨਾ, ਮੈਨੂੰ ਐਂ ਨਾ ਲੱਗੇ ਵੀ ਮਤਲਬ ਕਿ ਮੈਂ ਇਕੱਲੀ ਹਾਂ। ਚਾਵਾਂ ਨਾਲ ਪੜ੍ਹਨੇ ਸਕੂਲ ਪਿੰਡ ਪਾਇਆ ਸੀ, ਨਾਮ ਉਹਦਾ ਤੇਜਾ ਮੈਂ ਗੁਰੂ ਘਰ ਤੋਂ ਕਢਾਇਆ ਸੀ ਜਿਹੜਾ ਮੇਰਾ ਪੁੱਤ ਸੀ। ਸਕੂਲ ਉਹਨੂੰ ਤੋਰ ਆਪ ਕੰਮ ਉੱਤੇ ਤੁਰਦੀ, ਉਹਦੇ ਘਰੇ ਆਉਣ ਤੋਂ ਪਹਿਲਾਂ ਆਪ ਘਰੇ ਆ ਮੁੜਦੀ। ਜਦੋਂ ਘਰੇ ਆਉਂਦਾ ਮੈਂ ਸਕੂਲ ਘਰੇ ਆ ਜਾਂਦੀ। ਰੋਟੀ ਟੁੱਕੋ ਰਹਿ ਜੇ ਨਾ ਜਵਾਕ ਤਾਂ ਹੀ ਡਰਦੀ, ਆਂਢ ਤੇ ਗਵਾਂਢ 'ਚ ਮੈਂ ਝਾੜੂ ਪੋਚਾ ਕਰਦੀ। ਤੰਗੀਆਂ ਤੇ ਔਖ ਨਾਲ ਦਿਨ ਕੱਟ ਕੱਟ ਕੇ ਤੇਜਾ ਮੈਂ ਪੜ੍ਹਾਇਆ ਸੀ ਵਿਆਜੂ ਪੈਸੇ ਚੱਕ ਕੇ। ਸਕੂਲ ਵਾਲੇ ਮਾਸਟਰ ਸਿਫਤ ਜਦੋਂ ਕਰਦੇ, ਕਹਿੰਦੇ ਤੇਰੇ ਤੇਜੇ ਪੁੱਤ ਦੇ ਬਰਾਬਰ ਕੋਈ ਬੱਚੇ ਨਹੀਂ ਪੜ੍ਹਦੇ। ਹੋ ਗਿਆ ਜਵਾਨ ਤੇਜਾ ਮੈਂ ਬਾਹਰ ਪੜ੍ਹਨ ਲਾ ਲਿਆ, ਆਪ ਤੰਗ ਰਹੀ ਪਰ ਤੇਜੇ ਨੂੰ ਪੜ੍ਹਾ ਲਿਆ। ਕਹਿੰਦੇ ਤੇਜੇ ਨੂੰ ਫਿਰ ਮੈਂ ਬਾਹਰ ਵੀ ਪੜ੍ਹਨ ਲਾਤਾ, ਮੈਂ ਝਾੜੂ ਪੋਚਾ ਲਵੇ ਲਾਉਣੇ ਘਰਾਂ 'ਚ ਕੰਮ ਕਰਨਾ ਹੋਰ ਵਧਾਤਾ। ਉਦੋਂ ਕਿਤੇ ਸਰਕਾਰੂ ਪੋਸਟਾਂ ਵੀ ਆ ਗਈਆਂ, ਤੇਜੇ ਮੇਰੇ ਪੁੱਤ ਨੂੰ ਅਫਸਰ ਲਵਾ ਗਈਆਂ। ਮੋੜ ਦੂੰ ਕਰਜ਼ ਹੁਣ ਆਖਦੀ ਸੀ ਪਿੰਡ 'ਚ, ਨੰਗੇ ਪੈਰੀ ਲੱਡੂ ਮੈਂ ਵੰਡਦੀ ਫਿਰਾਂ ਪਿੰਡ 'ਚ। ਤੇਜੇ ਦੀ ਡਿਊਟੀ ਲੱਗੀ ਨੇੜੇ ਕਿਸੇ ਸ਼ਹਿਰ 'ਚ, ਸੁਬਾਹ ਜਾ ਕੇ ਸ਼ਾਮੀ ਮੁੜ ਆਉਂਦਾ ਸੀ ਪਿਛਲੇ ਪਹਿਰ 'ਚ। ਇੱਕ ਦਿਨ ਜਦੋਂ ਉਹ ਡਿਊਟੀ ਉੱਤੋਂ ਆਇਆ ਸੀ, ਉਰੇ ਆ ਮਾਂ ਮੈਨੂੰ ਆਖ ਕੇ ਬੁਲਾਇਆ ਸੀ। ਕਹਿੰਦਾ ਲੱਭ ਲਿਆ ਰਿਸ਼ਤਾ ਮੈਂ ਆਪਣਾ ਆਪ ਮੈਂ, ਹੁਣ ਤੂੰ ਮੈਨੂੰ ਵਿਆਹ ਬਾਰੇ ਨਾ ਆਖ ਮੈਂ, ਮੇਰੇ ਵਿਆਹ ਬਾਰੇ ਨਾ ਆਖੀਂ।
ਤੇ ਉਦੋਂ ਦਿਲ ਮੇਰੇ ਸੀਨੇ ਵਿੱਚ ਤਾੜ-ਤਾੜ ਵੱਜਿਆ, ਹੋ ਗਿਆ ਹੱਥੋਂ ਬਾਹਰ, ਮੈਨੂੰ ਪਹਿਲੀ ਵਾਰ ਮੇਰਾ ਤੇਜਾ ਪੁੱਤ ਲੱਗਿਆ। ਕਹਿੰਦੀ ਜਦੋਂ ਉਹਨੇ ਆਪ ਹੀ ਰਿਸ਼ਤਾ ਦੇਖ ਲਿਆ ਸੀ ਨਾ, ਮੈਨੂੰ ਪਹਿਲੀ ਵਾਰ ਲੱਗਿਆ ਵੀ ਜਿਹੜਾ ਤੇਜਾ ਪੁੱਤ ਉਹ ਮੇਰੇ ਹੱਥੋਂ ਬਾਹਰ ਹੋ ਗਿਆ। ਆਪ ਹੀ ਵਿਆਹ ਕੇ ਚਲੋ ਬਾਹਰੋਂ ਬਾਹਰ ਹੀ ਲੈ ਆਇਆ ਸੀ। ਉਦੋਂ ਦਿਲ ਮੇਰੇ ਨੂੰ ਮੈਂ ਮਸਾਂ ਸਮਝਾਇਆ ਸੀ। ਨੌਕਰੀ ਤੇ ਨੂੰਹ ਪੁੱਤ ਇਕੱਠੇ ਹੋਣ ਜਾਂਦੇ ਸੀ, ਪਹਿਲਾਂ ਵਾਂਗੂ ਸੁਬਾਹ ਸ਼ਾਮ ਸ਼ਾਮੀ ਘਰ ਮੁੜ ਆਉਂਦੇ ਸੀ। ਹੁਣ ਕਹਿੰਦੀ ਨੂੰਹ ਵੀ ਆ ਗਈ ਮੇਰੇ, ਤਿੰਨ ਜੀ ਤਾਂ ਹੋ ਗਏ ਅਸੀਂ। ਕਹਿੰਦੀ ਚੱਲ ਮੈਂ ਮਸਾਂ ਦਿਲ ਸਮਝਾਇਆ ਵੀ ਚੱਲ ਤਿੰਨ ਜੀ ਤਾਂ ਅਸੀਂ ਹੋ ਗਏ ਇਸ ਘਰ 'ਚ, ਮੈਂ ਇਕੱਲੀ ਰਹਿੰਦੀ ਸੀ। ਚੱਲ ਤੀਜਾ ਮੈਂਬਰ ਘਰ ਆਇਆ, ਖੁਸ਼ੀ ਇਸ ਗੱਲ ਦੀ, ਹੌਲੀ ਹੌਲੀ ਹੋ ਗਈ ਮੈਂ ਤੇਜੇ ਦੀ ਸੋਚ ਵੱਲ ਦੀ। ਪੂਰੇ ਇੱਕ ਸਾਲ ਬਾਅਦ ਗੀਤ ਖੁਸ਼ੀ ਨੇ ਗਾ ਲਿਆ, ਮੇਰੇ ਘਰ ਪੋਤੇ ਨੇ ਪੈਰ ਜਦੋਂ ਪਾ ਲਿਆ। ਵਧਿਆ ਪਰਿਵਾਰ ਮੇਰਾ ਚਾਅ ਨਾ ਜਾਂਦਾ ਚੱਕਿਆ, ਪੋਤੇ ਨੂੰ ਮੈਂ ਤੇਜੇ ਨਾਲੋਂ ਵੱਧ ਸਾਂਭ ਰੱਖਿਆ, ਆਪਦੇ ਮੁੰਡੇ ਨੂੰ ਵੀ ਮੈਂ ਪੋਤੇ ਨੂੰ ਵੱਧ ਸਾਂਭ ਕੇ ਰੱਖਦੀ। ਆਪ ਨੌਕਰੀ ਤੇ ਜਾਂਦਾ, ਪੋਤਾ ਮੇਰੇ ਕੋਲ ਰਹਿੰਦਾ ਸੀ, ਦਾਦੀ ਦਾਦੀ ਤੋਤਲੀ ਆਵਾਜ਼ ਵਿੱਚ ਕਹਿੰਦਾ ਸੀ। ਸਾਰਾ ਦਿਨ ਖਿਡਾਉਂਦੀ ਨਾ ਕਦੇ ਮੈਂ ਥੱਕਦੀ, ਪੋਤੇ ਦਾ ਮੈਂ ਤੇਜੇ ਨਾਲੋਂ ਵੱਧ ਖਿਆਲ ਰੱਖਦੀ, ਆਪਦੇ ਮੁੰਡੇ ਨਾਲੋਂ ਮੈਂ ਪੋਤੇ ਦਾ ਵੱਧ ਖਿਆਲ ਰੱਖਦੀ, ਵਾਰ-ਵਾਰ ਕਹਿੰਦੀ ਹੈ ਹਨਾ। ਚੰਗਾ ਬੀਤੀ ਗਿਆ ਸਮਾਂ, ਰੋਟੀ ਇਕੱਠੇ ਬਹਿ ਖਾਂਦੇ ਸੀ, ਦੋਵੇਂ ਸਾਮੀ ਪਹਿਲਾਂ ਵਾਂਗ ਘਰ ਮੁੜ ਆਉਂਦੇ ਸੀ। ਨੂੰਹ ਸੀ, ਮੁੰਡਾ ਸੀ, ਪੋਤਾ ਸੀ, ਅਸੀਂ ਇਕੱਠੇ ਬਹਿ ਕੇ ਰੋਟੀ ਖਾਂਦੇ। ਕਹਿੰਦੀ ਇੱਕ ਦਿਨ ਐਸਾ ਆਇਆ, ਚਾਅ ਸਾਰੇ ਮਰ ਗਏ, ਦੋਵੇਂ ਨੌਕਰੀ ਤੇ ਜਾਣ ਲੱਗੇ, ਮੇਰੇ ਮੂਹਰੇ ਆ ਕੇ ਖੜ ਗਏ। ਆ ਨੂੰਹ ਕਹਿੰਦੀ ਮਾਂ ਤੈਨੂੰ ਇੱਕ ਗੱਲ ਦੱਸਣੀ। ਇੱਕ ਦਿਨ ਫਿਰ ਕਹਿੰਦੀ ਐਸਾ ਆਇਆ, ਲੈ ਲਈ ਅਸੀਂ ਸ਼ਹਿਰ ਕੋਠੀ, ਉੱਥੇ ਜਿੰਦ ਕੱਟਣੀ। ਨੂੰਹ ਕਹਿੰਦੀ ਤੇਰੇ ਪੁੱਤ ਦੀ ਪੜ੍ਹਾਈ ਲਈ ਸ਼ਹਿਰ ਅਸੀਂ ਮੱਲਿਆ, ਇਸੇ ਕਰਕੇ ਇਸ ਨੂੰ ਵੀ ਨਾਲ ਲੈ ਕੇ ਚੱਲੇ ਆਂ। ਸਾਡੇ ਲਈ ਸੌਖਾ ਉੱਥੇ ਨੇੜੇ ਜਾਣਾ ਕੰਮ ਤੇ, ਇੱਥੇ ਕੀ ਆ ਪਿੰਡਾਂ ਵਿੱਚ ਦੁਨੀਆ ਪਹੁੰਚ ਗਈ ਚੰਨ ਤੇ। ਨੂੰਹ ਕਹਿੰਦੀ ਕਹਿੰਦੀ ਮਾਂ ਹੁਣ ਅਸੀਂ ਸ਼ਹਿਰ ਹੀ ਰਿਹਾ ਕਰਾਂਗੇ, ਆਪਦੀ ਸੱਸ ਨੂੰ ਮਤਲਬ ਕਿ। ਇੰਨੇ ਵਿੱਚ ਮੁੰਡਾ ਬੋਲਿਆ, ਸੁਣ ਮਾਂ, ਮੁੰਡਾ ਪਤਾ ਕੀ ਕਹਿੰਦਾ ਤੇਜਾ ਆਪਦੀ ਮਾਂ ਨੂੰ, ਬੁੱਢੀ ਮਾਂ ਨੂੰ ਕਹਿੰਦਾ, ਸੁਣ ਮਾਂ ਸਾਨੂੰ ਐਵੇਂ ਨਾ ਸਤਾਇਆ ਕਰ, ਮਾਂ ਐਵੇਂ ਉੱਥੇ ਤੂੰ ਤੀਜੇ ਦਿਨ ਨਾ ਜਾਇਆ ਕਰ, ਰੋਟੀ ਤੇਰਾ ਹੱਲ ਸਾਰਾ ਇੱਥੇ ਹੋ ਜਾਇਆ ਕਰੂ, ਆਟਾ ਛੇ ਮਹੀਨਿਆਂ ਦਾ ਘਰੇ ਪਹੁੰਚ ਜਾਇਆ ਕਰੂ। ਇੰਨਾ ਕਹਿ ਕੇ ਪੁੱਤ ਪੋਤਾ ਨੂੰਹ ਤਿੰਨੇ ਤੁਰ ਪਏ। ਛੇ ਮਹੀਨਿਆਂ ਬਾਅਦ ਗੇੜਾ ਮਾਰਾਂਗੇ ਕਹਿੰਦੇ ਮੁੜ ਕੇ, ਬੰਨ੍ਹ ਕੇ ਸਮਾਨ ਸਾਰਾ ਅੱਖੋਂ ਉਹਲੇ ਟੱਪ ਗਏ, ਮੈਨੂੰ ਛੱਡ ਕੇ ਇਕੱਲੀ ਨੂੰ ਆਪ ਸ਼ਹਿਰ ਜਾ ਕੇ ਵੱਸ ਗਏ। ਆਟਾ ਦਾਲ ਪਾਣੀ ਭੇਜ ਦਿੰਦੇ ਬਗਾਨੇ ਹੱਥ ਨੇ। ਹੁਣ ਕਹਿੰਦੀ ਆ ਉਹ ਮੈਨੂੰ ਕਹਾਣੀ ਦੱਸਦੀ ਆ, ਮੁੜ ਕੇ ਮਾਰੇ ਮਾਰਿਆ ਨਹੀਂ ਗੇੜਾ ਪੁੱਤ, ਪੰਜ ਸਾਲ ਗਏ ਟੱਪ ਨੇ। ਅੱਜ ਤੋਂ ਪੈਂਤੀ ਸਾਲ ਪਹਿਲਾਂ ਪਤੀ ਸੀ ਮੇਰਾ ਮਰਿਆ, ਉਦੋਂ ਵੀ ਮੈਂ ਰਹਿ ਗਈ ਸੀ ਇਕੱਲੀ, ਮਸਾਂ ਟਾਈਮ ਪਾਸ ਕਰਿਆ। ਪੈਂਤੀ ਸਾਲ ਪਹਿਲਾਂ ਉੱਨੀ ਸੌ ਇਕਾਨਵੇਂ ਦੀ ਗੱਲ ਆ, ਮਸਾਂ ਟੱਬਰ ਸੀ ਜੁੜਿਆ, ਅੱਜ ਉਹ ਵੀ ਵੱਖ ਹੋ ਤੁਰਿਆ। ਮੇਰੇ ਭਾ ਦਾ ਪੈਂਤੀ ਸਾਲ ਪਹਿਲਾਂ ਉੱਨੀ ਸੌ ਇਕਾਨਵੇਂ ਦੁਬਾਰੇ ਚੜ੍ਹਿਆ। ਹੈਗੀ ਉਦੋਂ ਵੀ ਇਕੱਲੀ ਤੇ ਹੁਣ ਵੀ ਇਕੱਲੀ ਆਂ, ਪੁੱਤ ਮੈਂ ਤਾਂ ਮਸਾਂ ਦਿਨ ਕੱਟਾਂ ਹੋਈ ਪਈ ਝੱਲੀਆਂ, ਨਾ ਆ ਉਮਰੇ ਦਿਸੇ ਕੁਝ, ਕੰਮ ਔਖਾ ਸੌਖਾ ਕਰਦੀ, ਕੱਲਾ ਮਰਿਆ ਨਹੀਂ ਜਾਂਦਾ ਉਂਝ ਪਲ ਪਲ ਮਰਦੀ। ਇੰਨਾ ਕਹਿ ਕੇ ਬੁੱਢੀ ਚਾਚੀ ਦੀਆਂ ਅੱਖਾਂ 'ਚੋਂ ਹੰਝੂ ਆ ਗਏ, ਬੜਾ ਹੋਇਆ ਭਾਵੁਕ ਮੈਂ, ਮੈਂ ਕਿਉਂ ਨੂੰਹ ਪੁੱਤ ਰੰਗ ਵਟਾ ਗਏ। ਮੈਂ ਕੀ ਕਰਨੇ ਤੇਰੇ ਖਾਰੇ ਹੰਝੂ ਮੇਰੀ ਹਿੱਕ ਨੂੰ ਮਚਾਉਂਦੇ ਨੇ, ਤੇਰੇ ਪੁੱਤ ਵਾਂਗ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਆਪਣੀਆਂ ਮਾਵਾਂ ਨੂੰ ਰਵਾਉਂਦੇ ਨੇ। ਮੰਨ ਲਾ ਚਾਚੀ ਇੰਨਾ ਕਹਾਣੀ ਸੁਣਾ ਕੇ ਨਾ ਵੀ ਮੇਰਾ ਟੱਬਰ ਕੁਛ ਨਹੀਂ ਰਿਹਾ ਅੱਜ, ਅੱਖਾਂ 'ਚੋਂ ਹੰਝੂ ਜਦੋਂ ਧਰਤੀ ਤੇ ਡਿੱਗੇ, ਧਰਤੀ ਨੇ ਚਾਚੀ ਨੂੰ ਉਲਾਂਭਾ ਦਿੱਤਾ। ਕਹਿੰਦੀ ਮੈਂ ਕੀ ਕਰਨਾ ਤੇਰੇ ਖਾਰੇ ਹੰਝੂ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਆਪ ਆਪਦੀਆਂ ਮਾਵਾਂ ਨੂੰ ਰਵਾਉਂਦੇ ਨੇ। ਕਹਿੰਦੀ ਮੈਥੋਂ ਬੋਲਿਆ ਨਹੀਂ ਗਿਆ ਕੁਝ, ਮੈਥੋਂ ਮਿੱਤਰੋ ਉਦੋਂ ਬੋਲਿਆ ਨਹੀਂ ਗਿਆ ਕੁਝ, ਚੁੱਪ ਚਾਪ ਉੱਠ ਤੁਰਿਆ, ਬੁੱਢੀ ਚਾਚੀ ਛੱਡ ਮੈਂ ਪਿੱਛੇ ਨਹੀਂ ਮੁੜਿਆ, ਬੁ- ਬੁੱਢੀ ਚਾਚੀ ਛੱਡ ਮੈਂ ਪਿੱਛੇ ਨਹੀਂ ਮੁੜਿਆ। ਰੱਬਾ ਕੈਸੀ ਤੇਰੀ ਦੁਨੀਆ ਤੇ ਕੈਸੇ ਧੀ ਪੁੱਤਾ, ਛੱਡ ਜਾਂਦੇ ਮਾਪਿਆਂ ਨੂੰ ਦਿਲ ਜਾਂਦਾ ਟੁੱਟਾ। ਰੱਬਾ ਤੈਨੂੰ ਮੰਨਣੇ ਦਾ ਫਾਇਦਾ ਨਹੀਂ ਉਹਨਾਂ ਪੁੱਤਾਂ ਨੂੰ, ਮਾਪਿਆਂ ਨੂੰ ਜੋ ਰੋਲਦੇ ਲੱਖ ਲਾਹਨਤ ਉਹਨਾਂ ਧੀਆਂ ਪੁੱਤਾਂ ਨੂੰ। ਇੱਕ ਗੱਲ ਤਾਂ ਹੈਗੀ ਆ ਮਿੱਤਰੋ, ਜੇ ਤੁਸੀਂ ਸਿੱਧੇ ਹੀ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ ਨਾ, ਤਾਂ ਮਾਤਾ ਪਿਤਾ ਜੇ ਤੁਸੀਂ ਦਿਲ ਦਿਖਾਉਣਾ ਫਿਰ ਨਹੀਂ ਮਿਲ ਸਕਦੇ। ਬੇਸ਼ੱਕ ਮਾਤਾ ਪਿਤਾ ਪਰਮਾਤਮਾ ਨਹੀਂ, ਪਰਮਾਤਮਾ ਦਾ ਰੂਪ ਜ਼ਰੂਰ ਨੇ। ਕਹਾਣੀ 'ਚ ਇਹ ਦੱਸਿਆ ਗਿਆ, ਮਾਤਾ ਨੇ ਇੱਥੇ ਉਹਦੇ ਅੱਖਾਂ 'ਚ ਹੰਝੂ ਆਏ ਨਾ ਜਦੋਂ, ਵੀ ਉਦੋਂ ਵੀ ਮੈਂ ਇਕੱਲੀ ਸੀ, ਹੁਣ ਵੀ ਇਕੱਲੀ ਹਾਂ। ਉੱਨੀ ਸੌ ਇਕਹੱਤਰ ਵੇਲੇ ਵੀ, ਉੱਨੀ ਸੌ ਇਕਾਨਵੇਂ ਵੇਲੇ ਵੀ ਇਕੱਲੀ ਸੀ ਮੈਂ ਤੇ ਹੁਣ ਵੀ ਇਕੱਲੀ ਹਾਂ। ਇਸ ਲਈ ਮੇਰੇ ਲਈ ਆਹ ਦੋ ਹਜ਼ਾਰ ਛੱਬੀ ਨਹੀਂ ਚੜ੍ਹਿਆ ਹੁਣ, ਜਿਹੜਾ ਛੱਬੀ ਚੜ੍ਹਿਆ ਇਹ ਨਹੀਂ, ਉੱਨੀ ਸੌ ਇਕਾਨਵੇਂ ਦਾ ਚੜ੍ਹ ਗਿਆ, ਉਦੋਂ ਵੀ ਇਕੱਲੀ ਸੀ ਤੇ ਹੁਣ ਵੀ ਇਕੱਲੀ ਹਾਂ। ਵਿਚਲਾ ਜਿਹੜਾ ਸਾਫਰ ਉਹਨੇ ਮੈਨੂੰ ਸਾਰਾ ਸੁਣਾਤਾ ਬਾਈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।